ਤੇ didar sandhu ਭਾਜੀ ਦੇ ਨਾਲ ਮੈਂ ਚੱਲ ਗਿਆ, ਜਿੱਦਾਂ ਉਹ ਰੋਜ਼ ਪਿੰਡੋਂ ਭਰੋਵਾਲ ਤੋਂ ਦਫ਼ਤਰ ਆਉਂਦੇ ਸੀ ਜੀ, ਐਡਾ ਲੱਸੀ ਦਾ ਡੋਲੂ, ਰੋਟੀਆਂ, ਜਾਣੀ ਕਿ ਉਹ ਵਾਧੂ ਹੀ ਲੈ ਕੇ ਆਉਂਦੇ ਸੀ।
ਅੱਛਾ ਜੀ। ਅੱਛਾ ਅੱਛਾ।
ਤੇ ਪਹਿਲਾਂ ਤਾਂ ਮੈਂ ਇੱਕ ਦੋ ਦਿਨ ਫਿਰ ਇੱਦਾਂ ਰੋਟੀ ਪਾਣੀ ਖਾਂਦਾ ਰਿਹਾ, ਜਿੱਦਾਂ ਉਹ ਉਹਦੇ ਦਫ਼ਤਰ ਲਿਆਉਂਦੇ ਰਹੇ, ਫਿਰ ਉਹਨਾਂ ਦੇ ਦਫ਼ਤਰ ਵੀ ਸੁੱਤਾ ਦਿਹਾੜੀ ਕ- ਦੋ ਕੁ ਰਾਤਾਂ ਮੈਂ। ਉਹ ਤੋਂ ਬਾਅਦ ਫਿਰ ਉਹ ਮੈਨੂੰ ਆਪਣੇ ਪਿੰਡ ਲੈ ਗਏ ਜੀ।
ਜੀ। ਅੱਛਾ, didar sandhu ਜੀ ਆਪਣੇ ਪਿੰਡ ਲੈ ਗਏ।
ਹਾਂਜੀ, ਹਾਂ, ਉਹਨਾਂ ਕੋਲ ਮੈਂ ਘੱਟੋ ਘੱਟ ਮਹੀਨਾ ਕੁ ਰਿਹਾ ਫਿਰ ਜੀ।
ਭਰੋਵਾਲ ਰਹੇ ਤੁਸੀਂ?
ਭਰੋਵਾਲ, ਹਾਂਜੀ, ਪਿੰਡ ਵੀ ਤੇ ਪਿੰਡ ਉਹਨਾਂ ਨੇ ਦਫ਼ਤਰ ਨੂੰ ਵੀ ਲੈ ਆਉਣਾ ਮੈਨੂੰ।
ਜੀ।
ਸਾਨੂੰ ਉਸ ਟਾਈਮ ਇਹ ਹੁੰਦਾ ਸੀਗਾ ਜੀ, ਗੱਡੀ 'ਚ ਝੂਟਾ ਨਹੀਂ ਲਿਆ ਸੀ ਜਦੋਂ ਭਰੋਵਾਲ ਤੋਂ ਲੁਧਿਆਣੇ ਗੱਡੀ ਦੇ ਵਿੱਚ ਲੈ ਕੇ ਆਉਣਾ, ਸਾਨੂੰ ਚਾਅ ਚੜ੍ਹਦਾ ਗੱਡੀ 'ਚ ਬੈਠੇ ਜੀ ਅੱਜ।
ਅੱਛਾ।
ਤੇ ਕਰਦੇ ਕਰਾਉਂਦੇ ਫਿਰ ਮੇਰੀ ਉਸਤਾਦ ਜੀ ਨਾਲ ਫਿਰ ਸੈੱਟ ਹੋ ਗਏ, ਸੁਲ੍ਹਾ ਹੋ ਗਿਆ ਜਾਂ ਕਿਸੇ ਨੇ।
ਫਿਰ ਫਿਰ ਸੁਲਾਹ ਹੋ ਗਈ। ਅੱਛਾ, ਭਰੋਵਾਲ ਦਾ ਤੁਸੀਂ ਜ਼ਿਕਰ ਕੀਤਾ ਤੇ ਫਿਰ ਭਰੋਵਾਲ ਉਦੋਂ ਅ, ਜਗਮੋਹਨ ਵੀ ਛੋਟੇ ਹੀ ਹੋਣੇ ਆ ਕਾਫੀ, ਉਹਨਾਂ ਨਾਲ ਜੁੜੀ ਕੋਈ ਯਾਦ?
ਹਾਂਜੀ। ਹਾਂ ਬਿਲਕੁਲ ਜੀ, ਮੈਂ ਜਗਮੋਹਨ ਦੇ ਨਾਲ, ਹਾਂਜੀ ਹਾਂਜੀ, ਜਗਮੋਹਨ ਜਦੋਂ ਕੋਈ ਸਮਾਨ ਲੈਣ ਜਾਣਾ ਤਾਂ ਮੈਨੂੰ ਪਤਾ ਜੀਪ ਦੇ ਵਿੱਚ ਮੈਂ ਇਹਨਾਂ ਨਾਲ ਕਈ ਵਾਰ ਗਿਆ ਸੀ।
ਅੱਛਾ ਅੱਛਾ, ਤੁਸੀਂ ਤੇ ਜਗਮੋਹਨ ਨੇ ਮਤਲਬ ਅ, ਉਹਨਾਂ ਨਾਲ ਝੂਟੇ।
ਆਹੋ, ਜੀਪ 'ਚ ਝੂਟੇ ਲਏ ਉਹਦੇ ਨਾਲ ਮੈਂ। ਅਜੇ ਮੈਨੂੰ ਇੰਨਾ ਨਹੀਂ ਉਦੋਂ ਪਤਾ ਸੀ ਜਿੱਦਾਂ, ਜਾਣੀ ਇੰਨਾ ਪਤਾ ਤਾਂ ਪਿੰਡ 'ਚ ਗੇੜਾ ਗੂੜਾ ਪਿੰਡ 'ਚ ਲਾਉਂਦੇ, ਮੈਨੂੰ ਚੇਤਾ ਯਾਦ ਹੈ ਜਾਣੀ ਕਿ ਉਹਨਾਂ ਨਾਲ ਵੀ ਮੈਂ।
ਹਾਂਜੀ ਹਾਂਜੀ। ਪਿੰਡ 'ਚ ਗੇੜਾ ਲਾਉਣਾ। ਠੀਕ ਹੈ, ਜਾਣੀ ਕਿ ਭਰੋਵਾਲ didar sandhu ਜੀ ਦੇ ਘਰ ਨਾਲ ਵੀ ਤੁਹਾਡੀਆਂ ਬਹੁਤ ਜ਼ਿਆਦਾ ਜੁੜੀਆਂ ਇਹਦਾ ਮਤਲਬ।
ਬਿਲਕੁਲ ਬਿਲਕੁਲ।